ਕੀ ਗੱਲ ਹੋਈ ਆ?
ਅੰਦਰ ਮਰਵਾਉਣ ਡਏ ਸਾਰੇ ਹੀ। ਓਏ ਆਮ ਆਦਮੀ ਪਾਰਟੀ ਵਾਲੇ ਸਾਰੇ ਭੱਜ, ਉਹ ਮੇਰਾ ਹੱਥੀ ਪੈਣ ਡਏ ਸਾਰੇ ਜਣੇ।
ਤੁਹਾਡਾ ਕੀ ਨਾਮ ਆ?
ਗੁਰਮੇਜ ਸਿੰਘ।
ਕਿਹੜਾ ਪਿੰਡ ਆ?
ਦਰਗਾਹਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਮ- ਗੁਰਦੀਪ ਸਿੰਘ ਹੱਥੀ ਪਿਆ ਮੇਰੇ। ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ। ਅੱਛਾ, ਕੀ ਹੋਇਆ ਕੀ? ਗੱਲ ਕੀ ਹੋਈ ਸਰ?
ਹਾਂ, ਮੈਂ ਅੰਦਰ ਦਾਖਲ ਕਰਾਉਣਾ, ਮੈਨੂੰ ਅੰਦਰ ਖਿੱਚ ਕੇ ਲੈ ਗਏ ਆ ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ?
ਯਾਰ, ਉੱਥੇ ਨਾ ਅੰਦਰ ਗੁੰਡਾਗਰਦੀ ਹੋਣ ਡਈ ਆ। ਆ ਮੇਰੇ ਸਾਰੇ ਵਾਲ ਪੁੱਟ ਦਿੱਤੇ ਉਹਨਾਂ ਨੇ। ਗੁਰਮੇਜ ਸਿੰਘ।
ਤੇ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨ ਲੱਗੇ?
ਕਾਂਗਰਸ ਵੱਲੋਂ।
ਕਾਗਜ਼ ਭਰ ਲਿਆ ਤੁਸੀਂ?
ਨਾ, ਕਾਗਜ਼ ਕਾਗਜ਼ ਵੀ ਖੋਹ ਕੇ ਲੈ ਗਏ ਮੇਰੇ।
ਕਾਗਜ਼ ਖੋਹ ਕੇ ਲੈ ਗਏ?
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਨੇ ਜੀ।
ਅੱਛਾ।
ਆਹ ਸਾਰੇ ਵਾਲ ਮੇਰੇ।
ਦੇ ਮੈਂਬਰ?
ਹਾਂਜੀ, ਆਹ ਦਰਗਾਹਬਾਦ। ਆਹ ਆਹ ਮੇਰੇ ਸਾਰੇ ਵਾਲ ਖੋਹਤੇ ਨੇ।
ਕੌਣ ਹੋਇਆ ਹੱਥੋਂ ਕੋਈ ਤੁਹਾਡੇ?
ਮੇਰੇ ਗੁਰਦੀਪ ਸਿੰਘ ਨਾਲ ਜਿਹੜੇ ਬੰਦਿਆਂ ਨੂੰ ਲਲਕਾਰ ਕੇ ਆਇਆ ਓਏ, ਪੱਗ ਵੀ ਉਹ ਲੈ ਕੇ ਹੋ ਗਏ।
ਨਿਕਲੇਗਾ ਤਾਂ ਸਹੀ ਬਾਹਰ, ਬਾਹਰ ਨਿਕਲੇਗਾ ਤਾਂ ਸਹੀ।
ਬਿਲਕੁਲ ਬੰਦ ਕਰ ਦੋ।
ਇਧਰ ਆ ਭੈਣ ਦੀ ਖੁਦਾ।
ਓਏ ਦੋ ਛੋਲਾ ਤੇਰੀਆਂ ਓਏ।
ਬਚਾ ਲਓ, ਕਿੰਨਾ ਚਿਰ ਬਚਾ ਲੋਗੇ? ਰਹਿ ਗਏ ਛੇ ਮਹੀਨੇ, ਬਚਾ ਲਓ ਇਹਨਾਂ ਨੂੰ ਜਿੰਨਾ ਚਿਰ ਬਚਾਇਆ ਜਾਂਦਾ।
ਖੋਲੋ ਦੋ ਮਿੰਟ ਰੱਸੀ ਨੂੰ, ਹੁੰਦੇ ਨਜ਼ਰ ਆ ਰਹੇ ਨੇ। ਇਹ ਦੱਸੀ ਨੂੰ
ਨਵੀਆਂ ਹੀ ਸਰਕਾਰਾਂ ਬਣਾ ਲਈਆਂ ਇਹਨਾਂ ਪੱਗਾਂ ਲਾਉਣ ਵਾਲੀਆਂ ਇਹਨਾਂ ਨੇ।
ਜੋ ਕੁਛ ਹੋਇਆ ਇਹ ਉਹ ਬੰਦੇ ਨੇ ਅਹ, ਇੱਥੇ ਪਤਾ ਨਹੀਂ ਡੀਐਸਪੀ ਲੱਗਿਆ ਸੀਗਾ, ਉਹਨੇ ਅੰਦਰ ਸਾਰਿਆਂ ਨੂੰ ਡੱਕਿਆ ਸਾਨੂੰ ਅੰਦਰ ਆਉਣ ਤੋਂ, ਤੇ ਆ ਇਹਨਾਂ ਦੇ ਬੰਦੇ ਅੰਦਰ ਖਿਲਾਰੇ ਨੇ ਉਹਨੇ।
ਬਾਈ ਥੱਲੇ।
ਕਿਹਨਾਂ ਨੇ ਕਿਹਨਾਂ ਨੇ ਖਿਲਾਰੇ?
ਆ ਆ ਐਮਐਲਏ ਸਾਹਮਣੇ ਖਲੋਤਾ ਆ, ਸਾਡੇ ਸਾਡੇ ਪੈਰਾਂ 'ਚ ਉਦੋਂ ਬਹਿੰਦਾ ਰਿਹਾ ਤੇ ਆਹ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਤੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਾਹੀਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨੂੰ ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ। ਨੇ ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦਿਆਂ ਦੀ।
ਯਾਰ ਚੰਗੇ ਭਲੇ ਵਾਪਸ ਆਉਂਦੇ ਯਾਰ, ਪੱਗਾਂ ਲੱਥੀਆਂ ਸਾਡੀਆਂ ਯਾਰ।
ਆ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸੰਗਰਾਵਾਂ ਜੀ। ਅਸੀਂ ਜਨਾਬ ਕਾਗਜ਼ ਤੇ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਨਹੀਂ, ਬਾਹਰ ਆਉਂਦਾ ਢਾਹ ਕੇ ਪੱਗਾਂ ਪੁੱਗਾਂ ਲਾਤੇ, ਕੋਈ ਗੱਲ ਹੀ ਯਾਰ। ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਹਾਂ, ਤੁਸੀਂ ਕੀ ਕਰਦੇ ਪਏ ਜੀ?
ਮੈਂ ਕੈਂਡੀਡੇਟ ਹਾਂ ਜੀ। ਅੱਛਾ ਜੀ। ਨਰਿੰਦਰ ਬਾਜਵਾ, ਸਾਬਕਾ ਚੇਅਰਮੈਨ ਹਾਂ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ। ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਕੇ ਮੈਂ ਖਲੋਤਾ ਮਗਰ ਪ- ਪਗੜੀ ਲਾ ਕੇ।
ਕੋਈ ਨੀ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਐਸੀ ਗੱਲ ਕੋਈ ਨਹੀਂ।
ਦੇਖੋ, ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ। ਇੱਕ ਕਾਂਗਰਸ ਵਾਲਿਆਂ ਨੂੰ ਪਿਛਲੀ ਲੰਮੇ ਸਮੇਂ ਤੋਂ ਆਦਤ ਆ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ, ਤਾਂ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ। ਜਦੋਂ ਆਰਾਮ ਨਾਲ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ, ਉਹ ਆਰਾਮ ਨਾਲ ਇੱਕ ਬੰਦਾ ਆਵੇ, ਆਪਣੇ ਪੇਪਰ ਦਵੇ ਤਾਂ ਜਾਵੇ। ਜਿਹੜਾ ਹਜੂਮ ਬਣਾ ਕੇ, ਦਹਿਸ਼ਤ ਦਾ ਮਾਹੌਲ ਬਣਾ ਕੇ, ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ, ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਕਿ ਹਨਾ, ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ। ਪਿਛਲੀ ਵਾਰੀ ਵੀ ਜਦੋਂ ਇਹ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ 'ਚ ਹੋਈਆਂ, ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ 'ਚ ਬੜੀ ਗੁੰਡਾਗਰਦੀ ਕੀਤੀ। ਤੁਸੀਂ ਵੀ, ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ। ਇਹਨਾਂ ਨੂੰ ਆਦਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਭੁਲੇਖਾ ਹੈ। ਉਹ ਜਿਹੜਾ ਭੁਲੇਖਾ ਅੱਜ ਇਹਨਾਂ ਦਾ ਦੂਰ ਹੋ ਗਿਆ, ਠੀਕ ਹੈ ਨਾ। ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਤਾਂ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ ਪ੍ਰੈਸ।
ਕਿੰਨੇ ਕੁ ਲੋਕਾਂ ਦੀਆਂ ਪੱਗਾਂ ਲੱਥੀਆਂ?
ਪੱਗਾਂ ਤਾਂ ਤੁਸੀਂ ਲੱਗ ਗਏ ਹੀ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਸੀਗਾ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।
ਕੱਲ੍ਹ ਤੇ ਕਾਗਜ਼ ਹੀ ਦਾਖਲ ਹੋਣ ਦੇ, ਇਲੈਕਸ਼ਨ ਪਈ ਆ, ਤੇ ਤੁਹਾਨੂੰ ਨੀ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ?
ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ, ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ। ਇਹ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ। ਪਿਛਲੇ ਚਾਰ ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ 'ਚ ਰੱਖੀ ਹੈ, ਤੁਸੀਂ ਦੱਸੋ ਕਿਸੇ ਪਿੰਡ 'ਚ ਕੋਈ ਪਰਚੇ ਨਾਂ ਦੀ ਚੀਜ਼, ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ, ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ, ਕੋਈ ਕਾਂਗਰਸੀ ਦੱਸ ਦੇ, ਕੋਈ ਅਕਾਲੀ ਦੱਸ ਦੇਣ ਤੇ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾਹੀ ਹੋਈ ਹੈ।
ਗਾਲੀ ਗਲੋਚ ਬੜਾ ਹੋਇਆ ਜੀ, ਆਮਣੇ ਸਾਹਮਣੇ ਹੋਇਆ।
ਗੱਲ ਇਹ ਹੈ ਕਿ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ, ਉਹ ਤੁਹਾਡੀ ਧੀ ਨੂੰ ਦੇਣਾ, ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ, ਗਾਲੀ ਗਲੋਚ ਦੇ ਹੱਕ।
ਹੂੰ।
ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ, ਉਹ ਅਗਲੇ ਬੰਨੇ ਉਹ ਵੀ ਕੱਢੇਗਾ, ਤਾਂ ਲੋਕੀ ਤਮਾਸ਼ਾ ਦੇਖਣਗੇ ਖੜ ਕੇ। ਜਾਂ ਹੁਣ ਗਾਲੀ ਦਾ ਜਵਾਬ ਜਦੋਂ
ਰੰਧਾਵਾ ਸਾਹਿਬ, ਹੁਣ ਕਿੱਦਾਂ ਮੁੱਕੇਗੀ? ਆਮੋ ਸਾਹਮਣੇ ਦੋਨੇ ਧਿਰ ਖੜੇ ਆ ਤੇ ਹਾਲੀ ਵੀ ਤਣਾਅ ਵਧਿਆ ਪਿਆ।
ਸਮਾਂ ਅੱਧਾ ਘੰਟਾ ਰਹਿ ਗਿਆ ਜੀ।
ਉਹ ਕੋਈ ਨਾ ਜੀ, ਇਹ ਤਣਾਅ ਜਿਹੜਾ ਆਪੇ ਹਟ ਜਾਣਾ, ਕੋਈ ਟੈਨਸ਼ਨ ਨਾ ਲਓ, ਬਿਲਕੁਲ ਠੀਕ ਹੋ ਜੀ।
ਤੁਸੀਂ ਕਿਹਾ ਸੀ ਵਿਆਹ ਵਰਗਾ ਮਾਹੌਲ ਆ, ਤੇ ਵਿਆਹ 'ਚ ਸ਼ੁਰੂਆਤ ਤੇ ਹੋ ਗਈ, ਤੇ ਬੀ ਦਾ ਲੇਖਾ ਕਿੰਨੇ ਪਾਇਆ?
ਵੇਖੋ ਜੀ, ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ, ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ, ਤੇ
ਮਾੜਾ।
ਥੋੜੀ
ਮਾੜਾ ਮੋੜਾ ਫੁੱਫੜ ਆ ਜਾਂਦਾ, ਤੇ ਉਹ ਫੁੱਫੜ ਹੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ।
ਕੁੱਟਿਆ ਫਿਰ ਫੁੱਫੜਾ ਜੀ?
ਵੇਖੋ, ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ, ਨਾ ਮੈਂ ਕੁੱਟ ਮਾਰ ਦੇ ਹੱਕ 'ਚ, ਠੀਕ ਹੈ ਜੀ। ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ ਦੋ ਇਲੈਕਸ਼ਨਾਂ ਹੋ ਕੇ ਹਟੀਆਂ, ਪੰਚਾਇਤ ਦੀਆਂ ਇਲੈਕਸ਼ਨਾਂ, ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸੁਚੱਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ, ਤਾਂ ਮੈਂ ਇਹ ਉਮੀਦ ਰੱਖਦਾ ਸੀ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ। ਹੁਣ ਵੀ ਤਾਂ ਇਕੱਲੇ ਇਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ, ਕੌਣ ਰੋਕਣ ਡਿਆ? ਇਹ ਕੀ ਵਿਖਾਵਾ ਆਪਾਂ ਕਾਹਦੇ ਵਾਸਤੇ ਵਿਖਾਵਾ ਕਰਦੇ ਹਾਂ ਲੋਕ?
ਧੰਨਵਾਦ।